ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਭਣੇਵੀਂ ਸਾਡੀ ਕਹਿਣ ਡਈ ਵੀ ਮਾਮੂ ਜਾਇਓ ਨਾ, ਤੇ ਤੁਹਾਨੂੰ ਮੈਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਉਣੀ ਆ। ਤੇ ਪਤਾ ਨਹੀਂ ਕੀ ਬਣਾਉਣ ਡਈ ਵਿਚਾਰੀ, ਬੜੇ ਚਿਰ ਦੀ ਲੱਗੀ ਹੈ ਤੇ ਗਰਮੀ 'ਚ ਮਿਹਨਤ ਕਰਨ ਡਈ ਹੈ। ਮੈਂ ਕਿਹਾ ਚੱਲ ਕੋਈ ਨਹੀਂ, ਵੇਖ ਲੈਂਦੇ ਆ, ਬਹੁਤੀ ਗੱਲ ਹੋਊ ਤੇ ਖਾ ਕੇ ਚੱਲ ਜਾਂਗੇ। ਤੇ ਭਲਾ ਵੇਖਦੇ ਭਲਾ ਕੀ ਕਰਦੀ ਪਈ ਹੈ। ਤੇ ਸੁਮਨ ਵੀ ਨਾਲ ਲੱਗੀ ਹੈ।
ਹਾਂਜੀ, ਆ ਜਾਓ।
ਇਹਦਾ ਨਹੀਂ ਮੈਂ ਬਣਾ ਕੇ ਖਵਾਉਣੀ ਆ ਤੇ ਸੁਮਨ ਨੂੰ ਵੀ ਲਾਇਆ ਨਾਲ।
ਦਹੀਂ ਬਣਾਉਣਾ।
ਹੈਂ?
ਦਹੀਂ ਬਣਾਉਣਾ।
ਇਹ ਬਣਾਈ ਦੇ ਕਿੱਦਾਂ ਵਾ, ਹੈ ਕੀ ਇਹ?
ਮਾਮੂ, ਇਹ ਮੋਮੋਸ ਆ।
ਮੈਨੂੰ ਤੇ ਮੈਂ ਤਾਂ ਪਹਿਲੀ ਵਾਰ ਲਈ ਇਹ ਬਣਾਉਣ ਤੇ।
ਆਹ ਰੈਸਿਪੀ ਹੈ ਇਹਦੀ, ਪਤਾ ਨਹੀਂ ਕੀ ਕੀ ਵਿੱਚ ਪਾਇਆ ਇਹਨੇ। ਭੂਰਾ ਚੂਰਾ ਆਹ ਮੈਦਾ ਗੁੰਨਿਆ।
ਗੰਡੇ ਗੁੰਡੇ ਦੇ ਸਬਜ਼ੀਆਂ ਸੁਬਜ਼ੀਆਂ ਵਾਲਾ ਬਣਾਇਆ ਘੋਲ ਜਿਹਾ, ਇੱਕ ਆਹ ਚਟਨੀ ਬਣਾਈ ਹੈ।
ਆਹ ਚਟਨੀ ਵੀ ਇਹਨੇ ਆਪ ਬਣਾਈ ਹੈ, ਹੋਮਮੇਡ ਚਟਨੀ, ਹੋਮਮੇਡ ਮੋਮੋਸ। ਉਹਦਾ ਸੱਚ ਪੁੱਛਾਂ ਤੇ
ਗਰਮੋ ਗਰਮ ਤੇ ਹੈ ਵੀ ਵਧੀਆ ਤਾਜੇ।
ਸੱਚ ਦੱਸਾਂ ਤੇ ਮੈਂ ਨਹੀਂ ਉਹ ਕਦੇ ਖਾਦੇ ਖੁੱਦੇ ਆ।
ਮੈਂ ਵੀ ਨਹੀਂ ਖਾਧੇ ਅਜੇ ਤੱਕ, ਨਹੀਂ ਖਾਧੇ, ਸੱਚੀ ਗੱਲ ਆ।
ਹੂੰ।
ਉਹ ਕਈ ਬੜੇ ਪਸੰਦ ਕਰਦੇ ਹਨਾ।
ਹਾਂ।
ਐਸ਼ ਦੇ ਫੇਵਰੇਟ ਆ।
ਤੇ ਇਹ ਬਣਾਉਂਦੀਆਂ ਹੀ ਰਹਿੰਦੀਆਂ ਸੀ, ਕਹਿੰਦੀਆਂ ਸੀ, ਕਹਿਣ ਡੇ ਸੀ ਚੱਲ ਜਾਣਾ ਤੇ ਕਹਿੰਦੇ ਜਾਣ ਨਹੀਂ ਦੇਣਾ, ਤੁਹਾਨੂੰ ਚੀਜ਼ ਬਣਾ ਕੇ ਖਵਾਲਦੇ ਇੱਕ।
ਆਹੋ, ਇਹਨੇ ਮਾਮੂ ਜੋ ਕਹੋਗੇ ਬਣਾ ਕੇ ਖਵਾ ਦਿੰਦੇ, ਪਰ ਜਾਇਓ ਨਾ।
ਆਹੋ। ਤੇ ਕਹਿੰਦੀ ਚੱਲ ਮੈਂ ਮੋਮਸ ਬਣਾ ਕੇ ਖਵਾਲਦੀ, ਮੈਂ ਕਿਹਾ ਚੱਲ ਕੱਢ ਲਾ ਕੋਈ ਨੀ।
ਪਰ ਖਾਣ ਪੀਣ ਦੇ ਸ਼ੌਕੀਨ ਤੇ ਹੈ ਨਹੀਂ ਆ ਪਰ।
ਆ ਵੇਖੋ ਇੱਕ ਐਸ਼ੂ ਐਸ਼ੂ ਇੱਕ
ਸੱਚੀ ਗੱਲ ਹੈ, ਕਈ ਬੜੇ ਸ਼ੌਕੀਨ ਆ ਨਾ, ਕੋਈ ਨਾ ਕੋਈ ਚੀਜ਼ ਬਣਾ ਕੇ ਖਾਂਦੇ ਰਹਿੰਦੇ ਆ। ਨਾ ਤੁਹਾਨੂੰ ਸ਼ੌਂਕ ਹੈ ਨਾ ਮੈਨੂੰ ਸ਼ੌਂਕ ਆ ਨਾ ਖਾਣ ਪੀਣ।
ਮਾਮੂ
ਨਾਲੇ ਪਹਿਲਾਂ ਪਚ ਜਾਂਦੀਆਂ ਸੀ ਚੀਜ਼ਾਂ ਤਲੀਆਂ ਤੁਲੀਆਂ ਵੀ, ਹੁਣ ਤੇ ਪਚਦਾ ਵੀ ਕੱਖ ਨਹੀਂ।
ਮਾਮੂ, ਆ ਵੇਖ ਐਸ਼ੂ ਨੇ ਸ਼ੇਪ ਬਣਾਈ ਇੱਕ ਮੋਮੋ ਦੀ।
ਹੂੰ।
ਹੂੰ।
ਮੋਮੋ ਘੱਟ ਸਮੋਸਾ ਜ਼ਿਆਦਾ ਲੱਗੇ।
ਆਹ ਸਾਡੀ ਨਿੱਕੀ ਦੀ ਆ ਬਣਾ ਕੇ ਗਈ ਹੈ, ਵੇ ਕਿੱਦਾਂ ਦੇ ਬਣਾਏ ਆਹ।
ਹੂੰ।
ਹੁਣ ਇਦਾਂ ਦੇ ਹੁੰਦੇ ਆ?
ਹਾਂਜੀ।
ਵੇਖੇ ਜ਼ਰੂਰ ਆ, ਖਾਦੇ ਖੁਦੇ ਨਹੀਂ ਮੈਂ ਹੈਗੇ।
ਕਈ ਆਹੋ ਖਾਦੇ, ਮੈਂ ਆਪ ਨਹੀਂ ਖਾਦੇ, ਪਹਿਲੀ ਵਾਰੀ ਖਾਣੇ ਆ।
ਹੂੰ।
ਤੇ ਕਈ ਆ ਭਾਫ ਤੇ ਬਣਾਉਂਦੇ ਆ, ਪਾਣੀ ਦੀ ਭਾਫ ਨਾਲ।
ਕਈ ਨਹੀਂ, ਸਾਰੇ ਬਣਾਉਂਦੇ ਆ, ਉਹ ਤਲੇ ਵੀ ਬਣਾਉਂਦੇ ਆ, ਦੂਜੇ ਵੀ ਫਰਾਈ ਕਰਕੇ ਵੀ ਬਣਾਉਂਦੇ ਆ, ਦੂਜੇ ਵੀ ਬਣਾਉਂਦੇ ਆ।
ਨਹੀਂ ਤੇ ਇਹ ਫਿਰ ਫਰਾਈ ਕਰਨੇ ਆ। ਹਾਂ, ਪਰ ਉਹ ਸਹੀ ਨਹੀਂ ਲੱਗਦੇ ਹੈਗੇ
ਦੂਜੇ
ਪਰ ਉਹ ਤੇ ਕੱਚੇ ਜਿਹੇ ਬਣਦੇ ਹੋਣੇ ਆ।
ਕੱਚੇ ਜਿਹੇ, ਮੈਨੂੰ ਤਾਂ ਆਪ ਵੇਖ ਕੇ ਹੋਰ ਤਰ੍ਹਾਂ ਦਾ ਖਾ ਤੇ।
ਮੈਂ ਕੱਲ ਖਾਦੇ ਸੀ ਨਾ, ਉਹ ਕੱਚੇ ਜਿਹੇ ਸੀ, ਨਾ ਉਹਨਾਂ ਦਾ ਸਵਾਦ ਆਇਆ ਨਾ ਹੋਰ ਕੁਛ।
ਹੂੰ। ਹੂੰ।
ਫਿਰ ਅਸੀਂ ਫਰਾਈ ਕਰਾਏ, ਉਹ ਫਰਾਈ ਵਾਲੇ ਸਹੀ ਲੱਗਦੇ ਆ, ਸਟੀਮ ਵਾਲੇ ਇੰਨੇ ਸਹੀ ਨਹੀਂ ਹੁੰਦੇ।
ਹੂੰ।
ਹੂੰ।
ਫਰਾਈ ਵਾਲੇ ਫੇਰ ਵੀ ਥੋੜੇ ਬਹੁਤੇ ਸਹੀ ਹੋਣੇ, ਏਦਾਂ ਕਿਤੇ ਆ ਨਹੀਂ
ਹੂੰ
ਸਟਰੀਮ ਵਾਲੇ ਕਹਿੰਦੇ ਨੇ, ਸਟਰੀਮ ਵਾਲੇ।
ਪਾਉਂਦੀ।
ਹੂੰ।
ਹਾਂ।
ਅੱਛਾ ਅੱਛਾ।
ਸਟੀਮ ਮੋਮੋ ਤੇ ਫਰਾਈ ਮੋਮੋ।
ਫੀਮ ਵਾਲੇ ਨਹੀਂ ਮਿਲਦੇ?
ਫੀਮ ਵਾਲੇ ਤੁਹਾਨੂੰ ਆਪ ਹੀ ਬਣਾਉਣੇ ਪੈਣੇ, ਉਹ ਕਿੱਥੋਂ ਮਿਲਣੇ। ਆ ਨਹੀਂ ਪਾਉਣੀ ਵਿੱਚ ਚਟਨੀ ਹਜੇ?
ਚਟਨੀ ਤੇ ਸਦੈਣੇ ਨਾਲ ਖਾਣੀ ਹੋਣੀ ਹੈ, ਤੂੰ ਵਿੱਚ ਪਾਉਣੀ ਹੈ ਵੀ ਮੇਰੇ
ਇਹ ਨਾਲ ਖਾਣਾ ਨਹੀਂ।
ਅੱਛਾ।
ਵਰਗੀ ਅਨਪੜ੍ਹੀ ਹੈ ਕਿ।
ਨਹੀਂ, ਮੈਂ ਸ਼ਾਇਦ ਥੋੜਾ ਥੋੜਾ ਪੇਸਟ ਜਿਹਾ ਵਿੱਚ ਪਾਈ
ਹਾਂ, ਇਹ ਤੂੰ ਵੀ ਬੜਾ ਕੁਕਿੰਗ ਦਾ ਕੋਰਸ ਕੀਤਾ ਈ।
ਮੈਂ ਕਦੀ ਬਣਾਏ ਨਹੀਂ ਹੈ ਤੇ ਮੈਂ ਕੀ ਦੱਸਣਾ।
ਤੇ ਵੇਖੀ ਜਾ, ਜੇ ਬਣਾਏ ਨਹੀਂ ਤੇ।
ਮਾਮੀ ਨੂੰ ਮੈਂ ਆਖਿਆ ਵੀ ਫਰਾਈ ਕਰਨੇ ਆ ਤੇ ਤੁਸੀਂ ਉਧਰ ਕੜਾਈ ਤਾਂ ਧਰ ਲਓ ਦੂਜੀ ਵਾਲੀ ਰਸੋਈ 'ਚ, ਤੇ ਤੁਸੀਂ ਫਰਾਈ ਕਰੀ ਜਾਓ, ਮੈਂ ਬਣਾਈ ਜਾਂਦੀ ਆ। ਤੇ ਆ ਥੋੜੇ ਜਿਹੇ ਬਣ ਚੱਲੇ, ਤੁਸੀਂ ਫਰਾਈ ਕਰ ਦਿਓ ਉੱਧਰ ਜਾ ਕੇ।
ਤੇ ਮਾਮੀ ਨੇ ਸਾੜ ਹੀ ਦੇਣੇ ਆ।
ਨਹੀਂ, ਥੋੜੇ
ਨਹੀਂ, ਸਾੜਦੀ ਤਾਂ ਨਹੀਂ ਮੈਂ ਉਦਾਂ। ਵੈਸੇ ਮੈਂ ਇੱਕ ਗੱਲ ਕਰਨ ਲੱਗੀ ਆ ਵੀ ਨਿਆਣਿਆਂ ਨੂੰ ਕਹੋ ਇੰਨੀ ਗਰਮੀ ਵਿੱਚ ਵੀ ਕੋਈ ਕੰਮ, ਤੇ ਕਹਿਣਾ ਨਹੀਂ, ਸਾਡੇ ਕੋਲ ਨਹੀਂ ਹੁੰਦਾ, ਗਰਮੀ ਬੜੀ ਹੈ। ਤੇ ਹੁਣ ਖਾਣ ਦੇ ਮਾਮਲੇ 'ਚ ਆ ਬਣਾ ਕੇ ਖਾਣ ਡਈ।
ਨਹੀਂ ਨਹੀਂ, ਇਹ ਕੰਮ ਵੈਸੇ ਹੀ ਬੜਾ ਕਰਦੀ ਆ।
ਆਹੋ। ਚਾਹੀਦਾ ਵੀ ਇਹ ਕਰਨਾ ਬੱਚੇ ਨੂੰ, ਕਿਉਂਕਿ ਆਦਤ ਬਣ ਜਾਂਦੀ।
ਸਫਾਈਆਂ। ਕਈ ਨਿਆਣੇ ਤੇ ਗਾਲਾ ਪਾਣੀ ਦਾ ਨਹੀਂ ਲੈ ਕੇ ਪੀਂਦੇ।
ਆਹੋ, ਇਹ ਗੱਲੋਂ ਸਾਡੇ ਨਿਆਣੇ ਸਹੀ ਹੈ। ਇਹ ਵੀ ਕਰ ਕੁਰ ਲੈਂਦੀਆਂ ਕੰਮ ਤੇ ਰਣਬੀਰ ਹੋਣੀ ਵੀ ਕਰ ਲੈਂਦੇ। ਸੌਖ ਹੀ ਆ
ਨਾਲੇ ਇਹਨਾਂ ਨੇ ਆਹ ਰਿਤੂ ਤੇ ਭਲਾ ਸਾਰਾ ਕੁਝ ਬਣਾ ਲੈਂਦੀ ਅੱਗੇ ਵੀ, ਪੀਜ਼ਾ ਪੂਜਾ ਮੇਰਾ ਵਗੈਰਾ, ਟੋਸਟਰ ਪੋਸਟਰ, ਪਤਾ ਨਹੀਂ ਕੀ ਕੀ ਹੈ ਨਾ ਰਿਤੂ।
ਇਦਾਂ ਦੇ ਹੀ ਆ ਨਾ ਜਿਹੜੇ।
ਰਿਤੂ ਨੇ ਸਾਰਾ ਕੁਝ ਸਿੱਖਿਆ, ਰਿਤੂ ਬਣਾ ਲੈਂਦੀ ਸਭ ਕੁਛ।
ਕੱਲ ਨਾ
ਤੇ ਚਾਹੀਦਾ ਵੀ ਆਉਣਾ, ਜੋ ਬਾਹਰੋਂ ਖਾਣ ਨਾਲੋਂ ਘਰ ਬਣਾ ਕੇ ਖਾ ਲੈਣਾ ਚੰਗਾ ਵਾ।
ਸਹੀ ਗੱਲ ਆ।
ਆਹੋ।
ਬਾਹਰ ਕੀ ਤਾਂ ਕਿੱਦਾਂ ਬਣਾਉਂਦੇ ਆ।
ਜੇ ਸਮੋਸੇ ਖਾਣ ਨੂੰ ਜੀ ਕਰਦਾ, ਮੰਮਾ ਬਣਾ ਦਿੰਦੇ, ਉਹ ਸਾਡੇ ਕੋਲ
ਆਹੋ, ਤੇ ਸਮੋਸੇ ਵੀ ਕਿਹੜੇ ਔਖੇ, ਸਮੋਸੇ ਤੇ ਮੈਂ ਬਣਾ ਲੈਂਦਾ ਵਾ।
ਕੱਲ ਨੂੰ ਸਮੋਸੇ ਬਣਾਵਾਂਗੇ ਜੇ ਨਾ ਗਏ।
ਤੂੰ ਜਾਣ ਦੀ ਤਿਆਰੀ ਕਰ, ਤੂੰ ਸਮੋਸੇ ਬਣਾ ਲਾ ਕੇ ਤੇਰਾ ਡੋਸਾ ਬਣਾ ਦੇਣਾ ਮੈਂ, ਸਮੋਸਾ ਬਣਾ ਲੈਣਾ।
ਜੇ ਨਾ ਗਏ ਤੇ।
ਅੱਜ ਨਹੀਂ ਜਾਣਾ।
ਜਾਣਾ ਕਿਉਂ ਨਹੀਂ ਆ?
ਨਹੀਂ ਜਾਣਾ।
ਅਸੀਂ ਆਪ ਖਾ ਕੇ ਤੇ ਨਿਕਲ ਜਾਣਾ।
ਇਦਾਂ ਦੇ ਹੀ ਹੁੰਦੇ ਆ ਨਾ ਬਾਜ਼ਾਰ 'ਚ ਵੀ ਜਿਹੜੇ ਮਿਲਦੇ।
ਇਦਾਂ ਦੇ ਹੁੰਦੇ ਡਿਜ਼ਾਈਨ ਵੱਖੋ ਵੱਖਰੇ, ਕਈ ਬਣਾ ਦਿੰਦੇ ਆ। ਇੱਕ ਲੱਡੂਆਂ ਜਿਹੇ ਵਰਗੇ ਵੀ ਬਣਾਉਂਦੇ ਕਈ।
ਆਹ ਵੀ ਲੱਡੂ ਵਾਲੇ ਬਣਾਏ ਪਹਿਲਾਂ, ਮੁੜ ਕੇ ਆਹ ਕਰਦੇ ਇਦਾਂ ਦੇ।
ਮਿਹਨਤ ਕਰਨ ਡਈ ਵਿਚਾਰੀ, ਹੁਣ ਤੇ ਖਾਣੇ ਹੀ ਪੈਣੇ, ਗਰਮੀ ਬੜੀ ਹੈ ਹਨਾ।
ਤੇ ਮੈਂ ਇਹਦੀ ਕਰਨ ਲੱਗੀ ਆ ਹੈਲਪ।
ਕਰਨੀ ਪੈਣੀ ਆ, ਵਿਚਾਰੀ ਇਕੱਲੀ ਲੱਗੀ ਗਰਮੀ 'ਚ।
ਗਰਮੀ ਬੜੀ ਹੈ।
ਉਹ ਇੱਕ ਇਹ ਭਲਵਾਨ ਇੱਧਰ ਮੇਰੇ ਵਰਗਾ, ਇਹ ਵੀ ਖਾਣ ਵਾਲਾ ਹੀ ਆ, ਬਸ ਫੋਨ ਤੋਂ ਇਲਾਵਾ ਇਹਨੂੰ ਕੰਮ ਕੋਈ ਨਹੀਂ ਆ। ਇੱਕ ਨਿੱਕਾ ਭਲਵਾਨ ਸਾਡਾ, ਇਹ ਹੱਥ ਹੀ ਮੂੰਹ 'ਚ ਪਾਈ ਜਾਂਦਾ ਵਾ, ਇਹਨੂੰ ਹੋਰ ਕੋਈ ਕੰਮ ਨਹੀਂ ਆ, ਇਹਨੂੰ ਹੋਰ ਕੋਈ ਕੰਮ ਨਹੀਂ, ਹੱਥ ਮੂੰਹ 'ਚ ਪਾਈ ਜਾਂਦਾ ਹੈਂ। ਤੈਨੂੰ ਭੁੱਖੋ ਲੱਗੀ ਰਹਿੰਦੀ ਆ, ਭੁੱਖੋ ਲੱਗੀ ਰਹਿੰਦੀ ਤੈਨੂੰ। ਸ਼ੁਭ, ਓ ਸ਼ੁਭ, ਤੈਨੂੰ ਭੁੱਖੋ ਲੱਗੀ ਰਹਿੰਦੀ? ਜਦੋਂ ਵੇਖੋ ਬਸ ਹੱਥ ਹੀ ਖਾਈ ਜਾਂਦਾ, ਹੱਥ ਹੀ ਖਾਈ ਜਾਂਦਾ, ਗੰਦਾ ਜਿਹਾ। ਕਰਦਾ ਕੀ ਪਹਿਲਾਂ? ਤੂੰ ਖਾਣੇ ਮੋਮੋਸ? ਮੋਮੋਸ ਖਾਣੇ ਆ? ਦੀਦੀ ਬਣਾਉਣ ਡਈ, ਖਾਣੇ ਆ? ਕੀ ਲੈਣਾ ਤੂੰ ਦੱਸ ਫਿਰ, ਖਾਣੇ ਕੀ ਦੱਸਦਾ ਨਹੀਂ ਕਿ ਦੁੱਧੂ ਪੀਣਾ ਵਾ? ਤੂੰ ਦੁੱਧੂ ਹੀ ਪੀ ਜਾਈਂ ਬਸ। ਕਹਿ ਜੇ ਨਹੀਂ ਪਾਪਾ ਖਾਣੇ, ਠਹਿਰ ਕੇ ਖਾਵਾਂਗੇ ਹਨਾ। ਮੁੜ ਕੇ ਨੇ ਕਿਹਾ ਕਿ ਆਹ ਲਿਆ ਕੇ ਦਿਓ ਤੇ ਉਹ ਲਿਆ ਕੇ ਦਿਓ। ਕਦੇ ਆਹ ਨਹੀਂ ਜਾਨ ਛੱਡਦੀਆਂ, ਮੁੜ ਕੇ ਇਹਨੇ ਖਾਇਆ ਕਰਨੀ ਆ। ਕਿੱਦਾਂ ਵੇਖਣ ਡਿਆ?
ਲਓ ਜੀ, ਕੁੜੀ ਬਣਾ ਕੇ ਲੈ ਆਈ ਆ ਮੋਮੋਸ। ਚੀਜ਼ੇ ਸ਼ੁਭਦੀਪ ਹੁਣੀ ਕਦੇ ਖੇਡੀਆਂ ਖੇਡੀਆਂ ਤੇ ਲੱਤ ਮਾਰ ਕੇ ਸੁੱਟ ਨਾ ਦੇਈਂ ਕਿਤੇ ਮੇਰੇ। ਆਹੋ, ਮੈਂ ਖਾਣੇ ਆ ਜੇ, ਮੈਂ ਖਾਣੇ ਆ ਜੇ। ਤੂੰ ਖਾਣੇ ਆ? ਖਾਣੇ ਤੂੰ? ਕੀ ਖਾਣੇ ਆ? ਖਾਣੇ ਸ਼ੁਭ? ਕੀ ਖਾਣਾ ਤੂੰ? ਕੀ ਖਾਣਾ? ਕੀ ਖਾਣਾ? ਦੱਸ। ਕੀ ਖਾਣਾ ਸੀ? ਕੀ ਖਾਣਾ ਸੀ? ਚੱਲ ਦੋਵੇਂ ਜਣੇ ਖਾਣੇ ਆਪਾਂ। ਦੋਵੇਂ ਖਾਣੇ, ਦੋਵੇਂ ਹੀ। ਦੋਵੇਂ ਜਣੇ ਖਾਣੇ, ਦੋਵੇਂ ਜਣੇ। ਇੱਕੋ ਬੜਾ ਸਾਨੂੰ, ਇੱਕੋ ਪਲੇਟ ਬੜੀ ਹੈ, ਹਨਾ? ਇੱਕੋ ਪਲੇਟ 'ਚ ਖਾ ਲੈਣੇ ਆਪਾਂ। ਸਹੀ ਕਿ ਨਹੀਂ? ਸਹੀ ਗੱਲ ਕਿ ਨਹੀਂ? ਹਨਾ? ਸਹੀ ਗੱਲ ਵਾ। ਸੁਮਨ ਦੀ ਬੂਥੀ ਕਿੱਦਾਂ ਦੀ ਹੋ ਗਈ? ਸੁਮਨ, ਕੀ ਹੋਇਆ? ਹੈਂ? ਕੀ ਹੋਇਆ? ਹੋਣ ਡਿਆ ਕੁਛ? ਚੱਕਰ ਆਉਣ ਡੇ? ਬੀਪੀ ਵੱਧ ਗਿਆ ਹੋਣਾ।
ਕੀ ਗੱਲ ਹੋਈ?
ਮੰਮਾ ਦਾ ਬੀਪੀ ਵੱਧ ਗਿਆ ਈ ਓ। ਬੀਪੀ ਵੱਧ ਗਿਆ ਈ ਮੰਮਾ ਦਾ। ਆਹੋ। ਦਵਾਈ ਦਵਾ ਕੇ ਲਿਆ। ਜਾ ਦਵਾਈ ਦਵਾ ਲਿਆ। ਦਵਾਈ ਦਵਾ ਲਿਆਓ। ਬਹੁਤ ਸਵਾਦ ਬਣਾਏ ਕੁੜੀ ਨੇ ਮੋਮਸ, ਮਜ਼ਾ ਆ ਗਿਆ ਖਾਣ ਦਾ। ਸ਼ਾਇਦ ਬਾਜ਼ਾਰੋਂ ਖਾਏ ਬੰਦਾ ਤੇ ਉਹ ਵੀ ਏਡੇ ਸਵਾਦ ਨਾ ਬਣਨ। ਤੇ ਸਵਾਦ ਬਹੁਤ ਬਣੇ ਆ, ਸਵਾਦ ਬੜੇ ਬਣੇ। ਸ਼ੁਭ, ਤੂੰ ਖਾਣੇ? ਹਾਂ, ਹਾਂ, ਆ ਜਾਓ, ਖਾ ਲਓ।